ਹਾਕੀ ਟੀਮ ਦੇ ਓਲੰਪਿਕ 'ਚ ਸ਼ਾਨਦਾਰ ਪ੍ਰਦਰਸ਼ਨ ਦੀ ਖੁਸ਼ੀ 'ਚ ਪੁਰਾਣੇ ਹਾਕੀ ਖਿਡਾਰੀਆਂ ਵੱਲੋਂ ਲੱਡੂ ਵੰਡੇ ਗਏ ਅਤੇ ਖੁਸ਼ੀ ਮਨਾਈ ਗਈ। ਪੁਰਾਣੇ ਹਾਕੀ ਖਿਡਾਰੀਆਂ ਨੇ ਕਿਹਾ ਕਿ ਖੇਡ ਵਿੱਚ ਹਾਕੀ ਦੀ ਮੁੜ ਤੋਂ ਵਾਪਸੀ ਹੋਈ ਹੈ, ਇਹ ਮਾਣ ਵਾਲੀ ਗੱਲ ਹੈ। ਇਸ ਮੌਕੇ ਦੋਰਾਹਾ ਦੇ ਮੁੱਖ ਬਾਜ਼ਾਰ 'ਚ ਬਲਜੀਤ ਜਵੈਲਰ ਦੀ ਦੁਕਾਨ ਤੇ ਪੁਰਾਣੇ ਹਾਕੀ ਖਿਡਾਰੀ ਇਕੱਠੇ ਹੋਏ ਅਤੇ ਇੱਕ ਦੂਸਰੇ ਨੂੰ ਵਧਾਈ ਦਿੱਤੀ। ਚੀਮਾ ਸਾਹਿਬ, ਅੱਜ ਹਾਕੀ ਦੀ ਖੁਸ਼ੀ ਦੇ ਵਿੱਚ ਤੁਸੀਂ ਲੱਡੂ ਵੰਡ ਰਹੇ ਹੋ, ਕੀ ਕਹਿਣਾ ਚਾਹੋਗੇ?
ਬੜੀ ਵੱਡੀ ਪਰਫਾਰਮੈਂਸ ਦਿੱਤੀ ਹੈ ਇੰਡੀਆ ਦੀ ਹਾਕੀ ਟੀਮ ਨੇ। ਅਸੀਂ 1980 ਚ ਗੋਲਡ ਮੈਡਲ ਜਿੱਤਿਆ ਸੀ ਲਾਸਟ। ਉਸ ਤੋਂ ਬਾਅਦ ਪਿਛਲੀ ਵਾਰ ਓਲੰਪਿਕ ਦੇ ਵਿੱਚ 2020 ਦੇ ਵਿੱਚ ਅਸੀਂ ਬ੍ਰੌਂਜ਼ ਮੈਡਲ ਜਿੱਤਿਆ ਔਰ ਫਿਰ ਅਸੀਂ ਉਹਨੂੰ ਰਿਪੀਟ ਕੀਤਾ ਬ੍ਰੌਂਜ਼ ਮੈਡਲ, ਔਰ ਇੰਡੀਆ ਦੀ ਟੀਮ ਆਊਟਸਟੈਂਡਿੰਗ ਖੇਡੀ ਹੈ, ਡਿਜ਼ਰਵ ਕਰਦੀ ਸੀ, ਗੋਲਡ ਵੀ ਜਿੱਤ ਸਕਦੀ ਸੀ। ਮਾਰਜਨ ਤੇ ਅਸੀਂ ਬਾਹਰ ਹੋਏ ਹਾਂ, ਪਰ ਬ੍ਰੌਂਜ਼ ਮੈਡਲ ਜਿੱਤਣਾ ਬਹੁਤ ਵੱਡੀ ਅਚੀਵਮੈਂਟ ਹੈ ਔਰ ਦੋ ਲਗਾਤਾਰ ਓਲੰਪਿਕ 'ਚੋਂ ਬ੍ਰੌਂਜ਼ ਮੈਡਲ ਜਿੱਤਣਾ, ਸਾਡੀ ਹਾਕੀ ਰਿਵਾਈਵ ਹੋਈ ਹੈ। ਬਹੁਤ ਸਾਨੂੰ ਖੁਸ਼ੀ ਹੈ, ਸਾਰੇ ਹਾਕੀ ਦੇ ਪਲੇਅਰ ਤੇ ਸਾਰੇ ਦੇਸ਼ ਵਾਸੀਆਂ ਨੇ ਬੜੀ ਖੁਸ਼ੀ ਮਨਾਈ ਹੈ ਔਰ ਬਹੁਤ ਜ਼ਿਆਦਾ ਇਹਨੂੰ ਵਾਚ ਕੀਤਾ ਗਿਆ ਮੈਚ ਨੂੰ। ਇਹ ਪਹਿਲੀ ਵਾਰੀ ਹੋਇਆ ਕਿ ਹਾਕੀ ਰਾਤ ਤੇ ਉਹਨਾਂ ਦਾ ਸਰਵਰ ਫੇਲ ਹੋ ਗਿਆ ਸੀ ਜੀਓ ਸਿਨੇਮਾ ਵਾਲਿਆਂ ਦਾ, ਇੰਨੇ ਜ਼ਿਆਦਾ ਲੋਕਾਂ ਨੇ ਰਾਤ ਨੂੰ ਮੈਚ ਦੇਖਿਆ ਸ਼ਾਮ ਨੂੰ।
ਚੀਮਾ ਸਾਹਿਬ, ਗੱਲ ਕਰਦੇ ਹਾਂ ਜਿਸ ਤਰ੍ਹਾਂ ਕਿ ਹਾਕੀ ਤੇ ਕਬੱਡੀ ਪੰਜਾਬ ਦੀਆਂ ਦੋ ਪ੍ਰਮੁੱਖ ਖੇਡਾਂ ਸੀ, ਪਰ ਹੁਣ ਨੌਜਵਾਨ ਪੀੜ੍ਹੀ 'ਚ ਰੁਝਾਨ ਥੋੜ੍ਹਾ ਜਿਹਾ ਘਟਿਆ ਨਜ਼ਰ ਆਉਂਦਾ, ਕੀ ਕਹਿਣਾ ਚਾਹੋਗੇ?
ਇਹ ਗੱਲ ਠੀਕ ਹੈ ਕਿ ਥੋੜ੍ਹਾ ਜਿਹਾ ਕ੍ਰਿਕਟ ਵੱਲ ਨੂੰ ਜ਼ਿਆਦਾ ਹੋਇਆ, ਉਸ ਤੋਂ ਬਾਅਦ ਇਹਦੇ ਘਟਿਆ, ਲੇਕਿਨ ਫਿਰ ਵੀ ਅੱਜ ਜਿਹੜੀ ਟੀਮ ਸਾਡੀ ਜਿੱਤੀ ਹੈ, ਇਹਦੇ ਵਿੱਚ ਅੱਠ ਪੰਜਾਬੀ ਪਲੇਅਰ ਨੇ। ਟੋਟਲ 15 ਗੋਲ ਕੀਤੇ ਨੇ, ਜਿਹਦੇ ਵਿੱਚੋਂ 12 ਗੋਲ ਸਾਡੇ ਪੰਜਾਬੀ ਪਲੇਅਰਾਂ ਦੇ ਨੇ ਔਰ ਹਰਮਨਪ੍ਰੀਤ ਨੇ 10 ਗੋਲ ਕੀਤੇ ਨੇ, ਟੌਪ ਸਕੋਰਰ ਹੈ ਇਸ ਓਲੰਪਿਕ ਦਾ। ਉਸ ਤੋਂ ਬਾਅਦ ਦੂਜੇ ਨੰਬਰ ਵਾਲਾ 7 ਗੋਲ ਨੇ, ਗੋਵਰਸ ਆਸਟ੍ਰੇਲੀਆ ਦਾ ਹੈ। ਤਾਂ ਅਜੇ ਵੀ ਇਹੋ ਜਿਹੀ ਗੱਲ ਨਹੀਂ, ਸਾਡੇ ਪੰਜਾਬੀਆਂ ਦੇ ਖੂਨ 'ਚ ਹਾਕੀ ਹੈ ਔਰ ਇਹ ਸਾਰੇ ਜਿਹੜੇ ਖੜ੍ਹੇ ਨੇ, ਇਹ ਸਾਬਤ ਹੁੰਦਾ ਹੈ। ਮੈਨੂੰ ਪਤਾ ਨਹੀਂ ਇਹ ਕਿੰਨੇ ਫੋਨ ਆਏ ਨੇ, ਜਿਹੜੇ ਪਲੇਅਰ ਨੇ, ਪਲੇਅਰਾਂ ਤੋਂ ਬਿਨਾਂ ਵੀ ਜਿਹੜੇ ਬੰਦੇ ਜੁੜੇ ਹੋਏ ਨੇ, ਲੋਕਾਂ ਨੇ ਇੰਨਾ ਕਲੋਜ਼ਲੀ ਐਤਕੀਂ ਫੋਲੋ ਕੀਤਾ ਤੇ ਲੋਕਾਂ ਨੇ ਸੈਲੀਬ੍ਰੇਟ ਕੀਤਾ ਤੇ ਇਹ ਪ੍ਰਮਾਤਮਾ ਕਿਰਪਾ ਕਰੇ ਸਾਡੇ ਤੇ, ਸਿੱਧੇ ਪਾਸੇ ਨੂੰ ਚੱਲੀਏ ਤੇ ਦੁਬਾਰਾ ਫੇਰ ਸਾਡੀ ਹਾਕੀ ਦੇ ਗਰਾਊਂਡਾਂ 'ਚ ਰੌਣਕ ਲੱਗੇ ਔਰ ਮੈਕਸੀਮਮ ਪਲੇਅਰ ਦੁਬਾਰਾ ਪੈਦਾ ਹੋਣ। ਅਜੇ ਵੀ ਸਾਡੇ ਤਿੰਨ ਜਿਹੜੇ ਸਟੈਂਡ ਬਾਈ ਸੀ, ਉਹਨਾਂ ਦੇ ਵਿੱਚੋਂ ਵੀ ਸਾਡੇ ਦੋ ਪਲੇਅਰ ਪੰਜਾਬੀ ਸੀ। ਟੋਟਲ 16 ਦੇ ਵਿੱਚੋਂ, 18 ਦੇ ਵਿੱਚੋਂ ਸਾਡੇ 10 ਪੰਜਾਬੀ ਨੇ। ਬਹੁਤ ਵੱਡੀ ਅਚੀਵਮੈਂਟ ਅਜੇ ਇਹਨਾਂ ਹਾਲਾਤਾਂ ਦੇ ਬਾਵਜੂਦ ਵੀ ਪੰਜਾਬ ਦੀ ਹੈ।
ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਇਹ ਦੁਬਾਰਾ ਹਾਕੀਆਂ ਚੱਕੋ, ਗਰਾਊਂਡ ਜਾਓ, ਆ ਪੁੱਠੇ ਸਿੱਧੇ ਕੰਮ ਨਸ਼ੇ ਛੱਡੋ ਔਰ ਜ਼ਿੰਦਗੀ ਨੂੰ ਵਧੀਆ ਤਰੀਕੇ ਨਾਲ ਜਿਵੋ। ਪੰਜਾਬੀ ਤਾਂ ਸ਼ੁਰੂ ਤੋਂ ਲੜਨ ਵਾਲੇ ਤੇ ਬਹਾਦਰ ਕੌਮ ਹੈ। ਇਹ ਤਾਂ ਹਮਲੇ ਰੋਕਦੇ ਰਹੇ, ਪੋਰਸ ਤੋਂ ਲੈ ਕੇ ਅੱਜ ਤੱਕ ਅਸੀਂ ਕਿਸੇ ਨੂੰ ਨੇੜੇ ਨਹੀਂ ਲੱਗਣ ਦਿੱਤਾ। ਔਰ ਇਹ ਹੁਣ ਸਾਡੇ ਲਈ ਇਹ ਗਰਾਊਂਡ ਨੇ, ਓਲੰਪਿਕ ਹੈ, ਮਾਣ ਵਾਲੀ ਗੱਲ ਹੈ ਬਹੁਤ ਵੱਡੀ। ਔਰ ਚੱਕੋ, ਇਹ ਗਰਾਊਂਡ ਦੇ ਵਿੱਚ ਆਓ, ਅਲੱਗ-ਅਲੱਗ ਗੇਮਾਂ, ਐਥਲੈਟਿਕ ਔਰ ਹਾਕੀ, ਹਾਕੀ ਪਾਰਟਿਕੂਲਰਲੀ, ਕਿਉਂਕਿ ਸਾਡੇ ਖੂਨ 'ਚ ਹਾਕੀ ਹੈ ਔਰ ਪੰਜਾਬੀ ਪਲੇਅਰਾਂ ਤੋਂ ਬਿਨਾਂ ਇੰਡੀਆ ਦੀ ਹਾਕੀ ਦੀ ਟੀਮ ਕਾਮਯਾਬ ਨਹੀਂ ਹੋਣੀ। ਇਸ ਕਰਕੇ ਪਲੇਅਰ ਅਕੈਡਮੀਆਂ 'ਚੋਂ ਔਰ ਥੱਲੇ ਗਰਾਸ ਰੂਟ ਲੈਵਲ ਤੇ ਨਿਕਲਦੇ ਰਹਿਣ ਔਰ ਆਸ਼ਾ ਕਰੀਏ ਕਿ ਅਗਲੀ ਓਲੰਪਿਕ 'ਚ ਅਸੀਂ ਗੋਲਡ ਮੈਡਲ ਜਿੱਤੀਏ।
ਚੀਮਾ ਸਾਹਿਬ, ਗੱਲ ਕਰਦੇ ਹਾਂ ਜਿਸ ਤਰ੍ਹਾਂ ਤੁਸੀਂ ਹੁਣੇ ਸੁਨੇਹਾ ਦਿੱਤਾ ਯੂਥ ਨੂੰ, ਪਰ ਬਹੁਤ ਵੱਡਾ ਸਵਾਲ ਹੈ ਕਿ ਦੋਰਾਹੇ ਕੋਈ ਸਟੇਡੀਅਮ ਨਹੀਂ ਹੈਗਾ, ਖਿਡਾਰੀ ਖੇਡਣ ਕਿੱਥੇ?
ਇਹ ਜਿਹੜਾ ਤੁਹਾਡਾ ਐਸਪੈਕਟ ਬਹੁਤ ਵੱਡਾ ਹੈ ਕਿ ਕੁਝ ਗਰਾਊਂਡ ਹੈਗੇ, ਜੇ ਅਸੀਂ ਐਸੈਟ ਕ੍ਰੀਏਟ ਕਰ ਲੈਂਦੇ ਹਾਂ ਤਾਂ ਸਾਡੇ ਲਈ ਮੇਨਟੇਨ ਕਰਨੀ ਉਹਨਾਂ ਲਈ ਵੱਡਾ ਇਸ਼ੂ ਪੈਦਾ ਹੋ ਜਾਂਦਾ ਹੈ। ਇਹਦੇ 'ਚ ਸਾਰਿਆਂ ਦੀ ਇਨਵੋਲਵਮੈਂਟ ਦੀ ਜ਼ਰੂਰਤ ਹੈ, ਸਾਰਿਆਂ ਨੂੰ ਇਕੱਠੇ ਹੋ ਕੇ ਚੱਲਣ ਦੀ ਲੋੜ ਹੈ, ਰਾਜਨੀਤੀ ਤੋਂ ਉੱਪਰ ਉੱਠ ਕੇ ਚੱਲਣ ਦੀ ਲੋੜ ਹੈ, ਸਪੋਰਟਸ ਨੂੰ ਪਿਆਰ ਕਰਨ ਦੀ ਲੋੜ ਹੈ, ਸਪੋਰਟਸ ਨੂੰ ਪਿਆਰ ਕਰਨ ਦੀ ਲੋੜ ਹੈ। ਸਾਡੇ ਕੋਲ ਪਟਿਆਲੇ ਇੱਥੋਂ ਦੋਰਾਹੇ ਤੋਂ ਬਲਜੀਤ ਭਾਜੀ ਖੜ੍ਹੇ ਨੇ, ਸਾਡੇ ਹੋਰ ਸੀਨੀਅਰ ਪਲੇਅਰ ਖੜ੍ਹੇ ਨੇ, ਆਊਟਸਟੈਂਡਿੰਗ ਪਲੇਅਰ ਰਹੇ ਨੇ ਜਿਨ੍ਹਾਂ ਨੇ ਆਲ ਇੰਡੀਆ ਯੂਨੀਵਰਸਿਟੀ ਖੇਡੇ। ਸਾਡੇ ਕੋਲ ਇੰਡੀਆ ਦੇ ਕੈਂਪ ਵੀ ਰਹੇ ਸੀ, ਸਾਡੇ ਮਨਜੀਤ ਸਿੰਘ ਉਹ ਪੂਰੇ ਹੋ ਗਏ, ਇੰਡੀਆ ਦੇ ਕੈਂਪ ਵੀ ਅਟੈਂਡ ਕੀਤਾ। ਸਾਡੇ ਕੋਲ ਬਹੁਤ ਵਧੀਆ ਪਲੇਅਰ ਨਿਕਲੇ ਨੇ ਔਰ ਜੇ ਚਾਹਣਗੇ, ਥੋੜ੍ਹਾ ਜਿਹਾ ਰਲ ਮਿਲ ਕੇ ਸਾਰਿਆਂ ਨੂੰ ਉਪਰਾਲਾ ਕਰਨ ਦੀ ਜ਼ਰੂਰਤ ਹੈ, ਕਿਉਂਕਿ ਇਹਦੇ ਵਿੱਚ ਟੀਮ ਗੇਮ ਹੈ ਤੇ ਟੀਮ ਐਫਰਟ ਤੇ ਟੀਮ ਐਫਰਟ ਹੀ ਗਰਾਊਂਡ ਦੇ ਵਿੱਚ ਸਾਰਿਆਂ ਨੂੰ ਇਕੱਠੇ ਨਜ਼ਰ ਆਉਣੀ ਚਾਹੀਦੀ ਹੈ। ਰਲ ਕੇ ਗਰਾਊਂਡ ਵਧੀਆ ਬਣਾਏ ਜਾਣ, ਮੇਨਟੇਨ ਕੀਤੇ ਜਾਣ, ਬੱਚਿਆਂ ਨੂੰ ਬੁਲਾਇਆ ਜਾਵੇ, ਸਾਰੇ ਰਲ ਕੇ ਕੋਸ਼ਿਸ਼ ਕਰਨ, ਤਿਲ ਫੁੱਲ ਦੀ ਮਦਦ ਦੇ ਨਾਲ ਹੀ ਹਾਕੀ ਦੁਬਾਰਾ ਰਿਵਾਈਵ ਹੋਏਗੀ।